ਹਾਂਜੀ ਸੈਲੀਬ੍ਰਿਟੀ, ਕੀ ਪੀਣਾ ਜੀ ਫਿਰ?
ਆਹ ਵੇਖ ਲਓ, ਬਹੁਤ ਵੱਡੀ ਸੈਲੀਬ੍ਰਿਟੀ, ਸਾਰੇ ਦੇਖ ਲਓ, ਤੁਹਾਨੂੰ ਦਿਖੀ ਆ? ਮੈਨੂੰ ਤਾਂ ਕਿਤੇ ਦਿਖੀ ਨਹੀਂ ਆ। ਤੈਨੂੰ ਕਿੰਨੀ ਵਾਰੀ ਕਿਹਾ ਵਾ ਕਿ ਤੂੰ ਫੇਸ ਤੇ ਜੋ ਬੰਨ ਚਾਹੇ ਨਾ ਬੰਨ, ਜੇ ਬੰਨਣਾ ਹੁੰਦਾ ਨਾ ਚਿੱਟਾ ਕੱਪੜਾ ਬੰਨਿਆ ਕਰ, ਜਿਹੜੀ ਮਤਲਬ ਦਿਖੇ ਵੀ ਕਿ ਸਾਨੂੰ ਕਿ ਸੋਨੂ ਕੌਰ ਬੈਠੀ ਆ। ਸਾਨੂੰ ਤਾਂ ਦਿਖਦੀ ਨਹੀਂ ਆ, ਤੇ ਤੂੰ ਫਿਰ ਵੀ ਮੂੰਹ ਢੱਕ ਕੇ ਬੈਠੀ ਆ। ਵੱਡੀ ਸੈਲੀਬ੍ਰਿਟੀ ਸਮਝਦੀ ਆ ਆਪਣੇ ਆਪ ਨੂੰ, ਡੰਗਰ ਜਿਹੀ ਥਾਂ ਦੀ। ਅਕਲ ਉਕਲ ਤੈਨੂੰ ਹੈ ਨਹੀਂ ਗੀ। ਤੈਨੂੰ ਇੱਥੇ ਕਿਹਨੇ ਪਹਿਚਾਨਣਾ? ਕੋਈ ਹੈਗਾ? ਦਿਖਣਾ ਤਾਂ ਤੂੰ ਵੈਸੇ ਵੀ ਕਿਸੇ ਨੂੰ ਨਹੀਂ ਆ। ਤੈਨੂੰ ਪਹਿਲਾਂ ਵੀ ਕਿਹਾ ਵਾ ਕਿ ਚਿੱਟਾ ਕੱਪੜਾ ਬੰਨਿਆ ਕਰ ਫੇਸ ਤੇ, ਜੇ ਤੂੰ ਆਪਣਾ ਮੂੰਹ ਕਵਰ ਕਰਨਾ ਹੁੰਦਾ, ਠੀਕ ਆ?
ਤੇ ਦੱਸੋ ਕਮੈਂਟ ਕਰਕੇ ਕਿੱਦਾਂ ਲੱਗ ਰਿਹਾ। ਤੇ ਵੈਸੇ ਦਰਦ ਵੀ ਬਹੁਤ ਹੋ ਰਿਹਾ ਸੀ ਮੇਰੇ ਤਾਂ।
ਕਮੈਂਟ ਕਰਕੇ ਤੈਨੂੰ ਲੋਕੀ ਦੱਸਦੇ ਤਾਂ ਹੈਗੇ ਆ, ਕਦੀ ਕਿਸੇ ਦਾ ਰਿਪਲਾਈ ਕੀਤਾ ਤੂੰ? ਇੱਕ ਵੀ ਜਾਣੇ ਦਾ ਦੱਸ ਦੇ ਕਿ ਤੂੰ ਕਦੀ ਕਿਸੇ ਕਮੈਂਟ ਦਾ ਰਿਪਲਾਈ ਕੀਤਾ ਹੋਵੇ। ਕਹਿ ਦਿੰਦੇ ਜੇ ਕਿ ਕਮੈਂਟ ਕਰੋ। ਦੂਸਰੀ ਗੱਲ, ਤੂੰ ਕਹਿੰਦੀ ਆ ਕਿ ਮੈਨੂੰ ਦਰਦ ਹੁੰਦਾ, ਤੈਨੂੰ ਕਿਹੜੀ ਕਿਸੇ ਨੇ ਗੰਢ ਭੇਜੀ ਸੀ ਕਿ ਤੂੰ ਮਤਲਬ ਟੈਟੂ ਬਣਾ ਕੇ ਲਿਆ? ਨਾ ਬਣਾਉਂਦੀ, ਹੱਦ ਹੋਈ ਪਈ ਤੇਰੇ ਵਾਲੀ। ਆਪੇ ਬਣਾ ਲੈਂਦੇ ਜੇ ਆਪੇ ਤੁਹਾਨੂੰ ਦਰਦ ਹੋਣ ਲੱਗ ਪੈਂਦਾ ਤੇ ਨਾ ਫਿਰ ਇਹੋ ਜਿਹੇ ਕੁੱਤੇ ਕੰਮ ਕਰਿਆ ਕਰੋ। ਟੈਟੂ ਦੇ ਨਾਲ ਕੋਈ ਜ਼ਿਆਦਾ ਜ਼ਰੂਰੀ ਥੋੜ੍ਹਾ ਹੁੰਦਾ ਹੈ ਕਿ ਅਸੀਂ ਪ੍ਰੂਫ ਦੇਈਏ ਕਿ ਅਸੀਂ ਕਿਸੇ ਬੰਦੇ ਨੂੰ ਪਿਆਰ ਕਰਦੇ ਆ ਕਿ ਨਹੀਂ ਕਰਦੇ, ਹਨਾ? ਪਿਆਰ ਦਿਲ 'ਚ ਹੋਣਾ ਚਾਹੀਦਾ, ਵਿਸ਼ਵਾਸ ਹੋਣਾ ਚਾਹੀਦਾ ਇੱਕ ਦੂਜੇ ਤੇ।
ਮੰਮੀ, ਸੋਹਣਾ ਲੱਗੀ ਜਾਂਦਾ।
ਜਾ ਨੀ ਭੂਰੋ, ਤੇਰੀ ਤਾਂ ਬੇਇੱਜ਼ਤੀ ਹੋ ਗਈ। ਤੂੰ ਤੇ ਆਪਣੀ ਮਾਂ ਕੋਲ ਚਾਅ ਚਾਅ ਆਈ ਸੀ ਕਿ ਮੰਮੀ ਮੇਰਾ ਟੈਟੂ ਦੇਖੋ। ਮੰਮੀ ਨੇ ਤਾਂ ਤੇਰੇ ਵੱਲ ਦੇਖਿਆ ਤੱਕ ਵੀ ਨਹੀਂ। ਉਹ ਆਪਣੀ ਟੀਵੀ ਟੂਵੀ ਦੇ ਵਿੱਚ ਲੱਗਦੇ ਵੇਖਣ ਦੀ, ਉਹਦੇ ਵਿੱਚ ਬਿਜ਼ੀ ਆ। ਹੱਦ ਹੋਈ ਪਈ, ਤੂੰ ਇਹੋ ਜਿਹੇ ਕੰਮ ਕਰਦੀ ਆ ਨਾ, ਤਾਂ ਹੀ ਨਹੀਂ ਤੈਨੂੰ ਕੋਈ ਪਸੰਦ ਕਰਦਾ। ਮੈਨੂੰ ਤਾਂ ਲੱਗਦਾ ਤੇਰੀ ਮਾਂ ਵੀ ਅੱਕ ਗਈ ਤੇਰੇ ਤੋਂ।
ਦੇਖ ਲਓ, ਦੇਖ ਲਓ, ਦੇਖ ਲਓ, ਦੇਖ ਲਓ। ਹਾਏ ਓਏ, ਜਮੇ ਹੀ ਕਦਰ ਹੈ ਨਹੀਂ।
ਫਿਰ ਦਿਖਾ ਵੀ, ਫਿਰ ਨਾਲ ਦੱਸਦੀ ਹੈ ਕੀ ਕਿੱਥੇ ਲਿਖਾਇਆ।
K4 tattoos. ਕਿਵੇਂ ਲੱਗਿਆ?
ਤੇ ਪਿਓ ਲਾਇਆ ਸੀ ਉਹਨੇ, ਪੰਨੀ ਲਈ ਸੀ?
ਕੁਛ ਨਹੀਂ ਲਾਇਆਗਾ, ਖੂਨ ਨਿਕਲ ਹੀ ਜਾਂਦਾ ਸੀ ਮੇਰੇ।
ਤੇ ਉਹਨੇ ਉਹ ਨਹੀਂ ਦਿੱਤੀ ਟਿਊਬ?
ਦਿੱਤੀ ਆ।
ਉਹ ਲਾ ਲਾ ਫਿਰ।
ਭੂਰੋ ਦੇ ਲੱਛਣ ਵੇਖੋ, ਫਿਰ ਕਹਿੰਦੇ ਲੋਕੀ ਸਾਨੂੰ ਮਾੜਾ ਬੋਲਦੇ ਹਨਾ। ਮੇਨ ਗੇਟ ਦੇ ਵਿੱਚੋਂ ਵਲੌਗ ਬਣਾਉਣ ਡਈ ਆ, ਤੈਨੂੰ ਪਤਾ ਲੱਗ ਜਾਂਦਾ ਹੈ ਕਿ ਹੁਣ ਆਉਣ ਵਾਲਾ ਤੇ ਮੈਂ ਕੈਮਰਾ 1 ਮਿੰਟ ਵਿੱਚ ਔਨ ਕਰ ਲੈਂਦੀ ਆ ਡੰਗਰੇ। ਮਤਲਬ ਕਿ ਉਹਨੂੰ ਇਹ ਕਹਿੰਦੀ ਆ ਕਿ ਮੇਰਾ ਟੈਟੂ ਦੇਖ। ਟੈਟੂ ਤੇਰਾ ਕੀ ਦੇਖੇ? ਪਹਿਲਾਂ ਉਹਨੂੰ ਬਹਿ ਲੈਣ ਦੇ, ਸਾਹ ਪਾਣੀ ਲੈ ਲੈਣ ਦੇ, ਉਹਨੂੰ ਪਾਣੀ ਪੂਣੀ ਪੁੱਛ ਲਾ, ਫੇਰ ਹੀ ਤੇਰਾ ਟੈਟੂ ਦੇਖੂਗਾ। ਟੈਟੂ ਐਂ ਦਿਖਾਉਣ ਡਈ ਆ। ਫਿਰ ਉਸ ਤੋਂ ਬਾਅਦ ਉਹਨੇ ਟੈਟੂ ਦੇਖ ਕੇ ਵੀ ਨਹੀਂ ਖੁਸ਼ ਹੋਇਆ। ਉਹਦੇ ਫੇਸ ਤੇ ਤੁਹਾਨੂੰ ਲੱਗਦਾ ਹੈ ਕਿ ਖੁਸ਼ ਹੋਇਆ ਹੈ? ਤੁਸੀਂ ਦੱਸ ਦਿਓ, ਆਪ ਹੀ ਕਮੈਂਟ ਕਰਕੇ ਦੱਸ ਦਿਓ ਕਿ ਹਾਂ ਉਹ ਬੜਾ ਖੁਸ਼ ਸੀ। ਉਹਦਾ ਤੇ ਉੱਦਾਂ ਦਾ ਹੀ ਹਾਲ ਆ ਜਿਵੇਂ ਦਾ ਪਹਿਲਾਂ ਦਾ ਸੜਿਆ ਜਿਹਾ ਮੂੰਹ ਸੀ, ਉਵੇਂ ਦਾ ਹੀ ਆ। ਉਹ ਵੀ ਵੈਸੇ ਪਛਤਾਉਂਦਾ ਹੈ ਇੱਥੇ ਵਿਆਹ ਕਰਾ ਕੇ, ਕਿਤੇ ਨਾ ਕਿਤੇ ਤੇ ਸੋਚਦਾ ਹੀ ਹੋਊਗਾ ਕਿ ਕਿੱਥੇ ਫਸ ਗਿਆ ਮੈਂ ਇਹਦੇ ਨਾਲ ਵਿਆਹ ਕਰਾ ਕੇ। ਨਾ ਇਹ ਪਾਣੀ ਧਾਣੀ ਪੁੱਛਦੀ ਆ, ਨਾ ਕੋਈ ਰਿਸਪੈਕਟ ਕਰਦੀ ਆ, ਨਾ ਆਏ ਗਏ ਦੀ ਇੱਜ਼ਤ ਕਰਦੀ ਆ। ਬਸ ਸਾਰਾ ਦਿਨ ਵਲੌਗ ਬਣਾਉਂਦੀ ਰਹਿੰਦੀ ਤੇ ਘਰ ਵਾਲੇ ਤੋਂ ਬੇਇੱਜ਼ਤੀ ਕਰਾਉਂਦੀ ਆ। ਕਾਫੀ ਵਲੌਗ ਵੇਖ ਲਿਓ ਜਾ ਕੇ, ਹਮੇਸ਼ਾ ਹੀ ਉਹ ਇਹਦੀ ਬੇਇੱਜ਼ਤੀ ਹੀ ਕਰਦਾ ਹੈ ਡੰਗਰ ਦੀ।
ਐ ਹੱਸ ਕੇ ਵੀ ਨੀ ਕਿਹਾ ਵੀ ਹਾਏ ਓਏ।
ਦੋ ਖੋਰੀ ਨਹੀਂ ਲੱਗਿਆ, ਐ ਵੀ ਨਹੀਂ ਪੁੱਛਿਆ।
ਮੈਂ ਕਿਹਾ, ਮੈਂ ਦਿਖਾ ਦੇ ਕਿਹਾ, ਮੈਂ ਕਿਹਾ ਦਿਖਾਈ ਕੀ ਹੈ, ਤੂੰ ਖੁਸ਼ ਵੀ ਨਹੀਂ ਹੋ।
ਟੈਟੂ ਤੂੰ ਬਾਅਦ ਵਿੱਚ ਦਿਖਾ ਲਈ, ਪਹਿਲਾਂ ਤਾਂ ਤੈਨੂੰ ਹਜ਼ਾਰ ਵਾਰ ਕਿਹਾ ਏ ਕਿ ਪਹਿਲਾਂ ਬੱਕਰੀਆਂ ਨੂੰ ਚੁੱਪ ਕਰਾ। ਸਾਨੂੰ ਕਈ ਯਾਰ ਕਹਾਂ ਹੀ ਕਨਫਿਊਜ਼ ਹੋ ਜਾਂਦੇ ਆ ਕਿ ਬੋਲਦਾ ਇਹਨਾਂ ਤੁਹਾਡੇ ਦੋਵਾਂ ਦੇ ਵਿੱਚੋਂ ਕੌਣ ਆ। ਬੱਕਰੀ ਦੀ ਆਵਾਜ਼ ਵੀ ਸੇਮ ਆ, ਤੇਰੀ ਆਵਾਜ਼ ਵੀ ਸੇਮ ਆ, ਸਾਨੂੰ ਸਮਝ ਨਹੀਂ ਲੱਗਦੀ। ਤੂੰ ਇਹ ਗੱਲ ਕਰਿਆ ਕਰ ਕਿ ਜਦੋਂ ਵੀ ਵਲੌਗ ਬਣਾਉਣਾ ਹੁੰਦਾ ਨਾ, ਪਹਿਲਾਂ ਉਹਨੂੰ ਚੁੱਪ ਕਰਾ ਲਿਆ ਕਰ ਤੇ ਜਾਂ ਆਪ ਚੁੱਪ ਹੋ ਜਾ ਕਰ, ਠੀਕ ਆ ਨਾ? ਉਹ ਤੇਰੀ ਨਾਲੇ ਮਾਂ ਜਿਹੜੀ, ਉਹ ਵੀ ਪਾਣੀ ਵਿਚਾਰੇ ਨੂੰ ਪੁੱਛਣ ਡਈ, ਉਹ ਵੀ ਮੂੰਹ ਵੇਖਿਓ ਉਹਦਾ ਕਿਵੇਂ ਦਾ ਗੁੱਸੇ ਵਾਲਾ, ਇਹਨੂੰ ਪਾਣੀ ਪੁੱਛਣ ਡਈ ਆ। ਤੂੰ ਹੀ ਪੁੱਛ ਲੈ ਡੰਗਰੇ।
ਬਠਿੰਡੇ ਜਾ ਕੇ ਆਉਣਾ।
ਹੁਣ ਕਿਵੇਂ?
ਬੱਬੂ ਕੋਲ ਜਾਣਾ, ਚੱਲ ਗਏ?
ਚੱਲ ਕਾਸ ਤੇ ਜਾਣਾ?
ਬਾਈਕ ਤੇ ਚੱਲਾਂਗੇ। ਪਹਿਲਾਂ ਦੱਸੋ ਕਿਵੇਂ ਲੱਗਿਆ ਸਰਪ੍ਰਾਈਜ਼?
ਹਾਂ, ਫੋਨ ਆਈ ਜਾਂਦਾ।
ਆਂਦਾ ਮੋਟਰਸਾਈਕਲ ਹੈ।
SHANTY, ਠੀਕ ਹੈ। ਸਪੈਲਿੰਗ ਮੈਂ ਸਪੈਲਿੰਗ ਗਲਤ ਨਾ ਹੁਣ।
ਨਹੀਂ ਸੋਹਣਾ ਬਣਿਆ ਕਿ ਨਹੀਂ?
ਵਾਲੀ ਬੇਇੱਜ਼ਤੀ ਪੈ ਗਈ ਤੈਨੂੰ ਠੰਡ, ਬੇਇੱਜ਼ਤੀ ਕਰਵਾ ਕੇ ਡੰਗਰੇ। ਹੱਦ ਹੋਈ ਪਈ ਤੇਰੇ ਵਾਲੀ। ਉਹ ਤੇਰੇ ਘਰ ਵਾਲੇ ਨੂੰ ਵੀ ਨਹੀਂ ਪਸੰਦ ਆਇਆ, ਉਹਨੇ ਵੀ ਵਿੱਚੋਂ ਕੋਈ ਨਾ ਕੋਈ ਨੁਕਸ ਕੱਢ ਹੀ ਦਿੱਤਾ। ਉਹ ਕਹਿੰਦਾ ਸਪੈਲਿੰਗ ਨਹੀਂ ਠੀਕ। ਬੰਦਾ ਪੁੱਛੇ ਤੈਨੂੰ ਆਪਣੇ ਘਰ ਵਾਲੇ ਦੇ ਸਪੈਲਿੰਗ ਵੀ ਨਹੀਂ ਪਤਾ, ਨਾਮ ਵੀ ਨਹੀਂ ਪਤਾ, ਹੱਦ ਹੋਈ ਪਈ ਤੇਰੇ ਵਾਲੀ। ਇੱਕ ਚੀਜ਼ ਨੂੰ 36 ਵਾਰੀ ਪੁੱਛ ਲਿਆ, ਮੇਰਾ ਟੈਟੂ ਦੇਖੋ, ਮੇਰਾ ਟੈਟੂ ਦੇਖੋ। ਉਹਨੂੰ ਨਹੀਂ ਇੰਟਰਸਟ ਤੇਰੇ ਟੈਟੂ ਦੇਖਣ ਦੇ ਵਿੱਚ, ਕਿਉਂ ਫਿਰ ਜ਼ਬਰਦਸਤੀ ਕਰਦੀ ਹੁੰਦੀ, ਧੱਕਾ ਕਰਦੀ ਹੈ ਨਾ ਫਿਰ ਤੂੰ। ਉਹੋ ਜਿਹੀ ਤੇਰੀ ਮਾਂ ਵਾ। ਉਹ ਮਤਲਬ ਕਿ ਤੁਸੀਂ ਨੋਟ ਕਰਿਓ ਇੱਕ ਗੱਲ, ਦੁਪੱਟਾ ਤਾਂ ਚਲੋ ਮਤਲਬ ਲੈਂਦੀ ਨਹੀਂ ਆਂਟੀ, ਹੈ ਨਾ, ਪਤਾ ਹੀ ਹੈ ਤੁਹਾਨੂੰ ਕਿ ਇਹਨਾਂ ਨੇ ਸਹੁੰ ਖਾਧੀ, ਦੁਪੱਟਾ ਨਹੀਂ ਲੈਣਾ ਇਹਨਾਂ ਨੇ। ਮਤਲਬ ਜਿਹੜਾ ਕਮੀਜ਼ ਆ ਨਾ, ਕਮੀਜ਼ ਨੂੰ ਉਹਦੇ ਨਾਲ ਕੰਨ ਨਾਲ ਸਾਫ਼ ਕਰਨ ਦੀ, ਆਪਣੇ ਜਵਾਈ ਭਾਈ ਦੇ ਸਾਹਮਣੇ ਕਮੀਜ਼ ਦੇ ਨਾਲ ਆਪਣਾ ਕੰਨ ਸਾਫ਼ ਕਰਨ ਡਈ ਆ। ਬੰਦਾ ਜੇ ਚੱਲ ਆਂਟੀ ਨੇ ਕੁਛ ਕਰ ਹੀ ਦਿੱਤਾ ਤੇ ਡੰਗਰੇ ਤੂੰ ਕੈਮਰਾ ਹੀ ਨਾ ਉੱਧਰ ਮਾਰ। ਹਰੇਕ ਨਿੱਕੀ ਨਿੱਕੀ ਗੱਲ ਦਾ ਤੁਸੀਂ ਵਲੋਗ ਬਣਾ ਕੇ ਪਾ ਦਿੰਦੇ ਜੇ, ਥੋੜ੍ਹਾ ਜਿਹਾ ਐਡਿਟ ਕਰਨ ਲੱਗੇ ਜਾਂ ਕੁਛ ਵੀ ਅਪਲੋਡ ਕਰਨ ਲੱਗੇ ਕਲਿੱਪ ਕੱਟ ਦਿਆ ਕਰੋ, ਚੈੱਕ ਕਰ ਲਿਆ ਕਰੋ ਕਿ ਵੀਡੀਓ ਦੇ ਵਿੱਚ ਕੀ ਗਲਤੀ ਹੋਈ ਸਾਡੇ ਤੋਂ। ਡੰਗਰ ਜੀ।
ਮੈਨੂੰ ਤਾਂ ਬਹੁਤ ਪਸੰਦ ਆਇਆ ਮੇਰੇ ਟੈਟੂ, ਤੇ ਤੁਸੀਂ ਵੀ ਦੱਸੋ ਕਿੱਦਾਂ ਲੱਗਿਆ।
ਅੱਛਾ।
ਤੇ
ਐਵੇਂ ਨਾ ਲੱਛਣ ਕਰੀ ਜਾ, ਸਾਨੂੰ ਸਾਰਾ ਪਤਾ ਹੈ, ਠੀਕ ਆ ਨਾ? ਅਸੀਂ ਏਡੇ ਮੂਰਖ ਨਹੀਂ ਆ। ਵੀਡੀਓ ਦੇ ਵਿੱਚ ਸਾਫ਼-ਸਾਫ਼ ਦਿਖਣ ਦਿਆ ਹੈ ਕਿ ਤੇਰੇ ਘਰ ਵਾਲੇ ਨੂੰ ਨਹੀਂ ਪਸੰਦ ਆਇਆ ਤੇਰਾ ਟੈਟੂ, ਠੀਕ ਆ ਨਾ? ਨਾ ਤੇਰੀ ਮਾਂ ਨੇ ਵੇਖਿਆ ਤੇਰਾ ਟੈਟੂ ਤੇ ਨਾ ਤੇਰੇ ਘਰ ਵਾਲੇ ਨੂੰ ਤੇਰਾ ਟੈਟੂ ਪਸੰਦ ਆਇਆ। ਉਹਨੇ ਤਾਂ ਉਸੇ ਟਾਈਮ ਹੀ ਕਹਿ ਤਾ ਕਿ ਸਪੈਲਿੰਗ ਹੀ ਗਲਤ ਆ। ਇਹ ਤੋਂ ਵੱਧ ਦੱਸ ਹੋਰ ਕੀ ਬੋਲੇ ਉਹ।
ਲਿਖਣ ਲੱਗੀ ਸੀ, ਬਲਜਿੰਦਰ ਲਿਖਣ ਲੱਗੀ ਸੀ, ਤੇ ਫਿਰ ਮੈਂ ਸੋਚਿਆ ਵੀ ਚੱਲ ਭੀੜ ਵੱਧ ਲੱਗੂਗੀ। ਤੇ ਵੀਰਾ ਵੀ ਕਹਿਣ ਲੱਗ ਗਿਆ, ਕਹਿੰਦਾ ਛੋਟਾ ਜਿਹਾ ਠੀਕ ਆ, ਕਹਿੰਦਾ ਵੈਸੇ ਨਾ ਕਹਿੰਦਾ ਓਲਡ ਨੇਮ ਜਿਹਾ ਲੱਗਦਾ ਬਲਜਿੰਦਰ, ਤੇ ਕਹਿੰਦਾ ਸ਼ੈਂਟੀ ਨੇਮ ਕਹਿੰਦਾ ਯੂਨੀਕ ਜਿਹਾ ਲੱਗਦਾ ਵੀ ਮਤਲਬ ਲੱਗਦਾ ਵਧੀਆ ਪ੍ਰੋਫੈਸ਼ਨਲ ਜਿਹਾ।
ਮੈਂ ਕਹਿੰਦੀ ਹਾਂ ਕਿ ਸਾਈਕਲ ਦਾ ਸਟੈਂਡ ਹੈਗਾ, ਪਰ ਤੇਰਾ ਉਹ ਵੀ ਨਹੀਂ ਆ। ਤੂੰ ਇੱਕ ਮਿੰਟ ਦੇ ਵਿੱਚ ਗੱਲ ਬਦਲ ਦਿੱਤੀ। ਪਹਿਲਾਂ ਤੂੰ ਕਿਹਾ ਕਿ ਮਤਲਬ ਮੈਂ ਨਾਮ ਛੋਟਾ ਤਾਂ ਲਿਖਵਾਇਆ ਕਿ ਮੇਰੇ ਮਤਲਬ ਪੀੜ ਨਾ ਜ਼ਿਆਦਾ ਹੋਵੇ, ਵੱਡਾ ਨਾਮ ਮੈਂ ਤਾਂ ਨਹੀਂ ਲਿਖਵਾਇਆ, ਹੈ ਨਾ? ਤੇ ਇੱਕ ਬੰਨੇ ਤੂੰ ਕਹਿੰਦੀ ਆ ਕਿ ਵੀਰ ਕਹਿੰਦਾ ਏ ਉਹ ਨਾਮ ਜਿਹੜਾ ਏ ਉਹ ਓਲਡ ਵਾ, ਆਹ ਕਰਵਾ, ਨਾਮ ਪ੍ਰੋਫੈਸ਼ਨਲ ਆ। ਕੀ ਬੋਲੀ ਜਾਂਦੀ ਆ ਤੂੰ? ਤੇਰੀ ਕੋਈ ਗੱਲ ਦਾ ਤੁੱਕ ਹੈਗਾ, ਕੋਈ ਮਤਲਬ ਹੈਗਾ?
ਇੱਕ ਮਿੰਟ ਦੇ ਵਿੱਚ ਤੂੰ ਝੂਠ ਬੋਲ ਬੋਲ ਕੇ
ਅਕਲ ਹੈਗੀ? ਅਕਲ ਜਾੜ, ਮਤਲਬ ਅਕਲ ਜਾੜ ਕਹਿਣਾ।
ਤੇਰਾ ਮੂੰਹ ਨਹੀਂ ਚੰਗਾ ਤੇ ਗੱਲ ਹੀ ਚੰਗੀ ਕਰ ਲਾ। ਤੈਨੂੰ ਬੋਲਣ ਦੀ ਭੋਰਾ ਵੀ ਅਕਲ ਨਹੀਂ ਹੈਗੀ ਕਿ ਆਪਣੀ ਮਾਂ ਦੇ ਨਾਲ ਕਿਵੇਂ ਬੋਲਦਾ। ਜਦੋਂ ਲੋਕੀ ਤੇਰੀ ਮਾਂ ਨੂੰ ਬੋਲਦੇ ਜਾਂ ਗਲਤ ਕਮੈਂਟ ਕਰਦੇ, ਉਦੋਂ ਬੜੀਆਂ ਤੈਨੂੰ ਮਿਰਚਾਂ ਲੱਗਦੀਆਂ, ਤੇ ਆਪ ਤੂੰ ਘਰ ਦੇ ਵਿੱਚ ਜਿਹਨੇ ਤੈਨੂੰ ਪਾਲਿਆ ਪਰੋਸਿਆ, ਜੰਮਿਆ ਪਾਲਿਆ, ਆਪ ਤੂੰ ਮਤਲਬ ਆਪਣੀ ਮਾਂ ਦੀ ਮਿੰਟ ਮਿੰਟ ਬਾਅਦ ਬੇਇੱਜ਼ਤੀ ਕਰਦਾ। ਘਰ ਵਾਲੀਆਂ ਦੀ ਤੂੰ ਤਾਰੀਫਾਂ ਕਰਦਾ ਤੇ ਮਾਂ ਦੀ ਤੂੰ ਮਿੰਟ ਮਿੰਟ ਬੇਇੱਜ਼ਤੀ ਕਰਦਾ। ਡੰਗਰ ਕੇ ਥਾਂ ਦਾ, ਤੇ ਇੱਥੇ ਲੋਕਾਂ ਨੂੰ ਆਣ ਕੇ ਰਿਪਲਾਈ ਦੇਣ ਲੱਗ ਜਾਂਦੇ ਤੇ ਤੁਸੀਂ। ਹੱਦ ਹੋਈ ਪਈ ਤੁਹਾਡੇ ਵਾਲੀ।
ਜਾਣਦਾ ਕਿੰਨੀ ਕਾ ਕਿੰਨੀ ਕਾ? ਚਲੋ ਫਿਰ ਮੱਝ ਦਾ ਮੂੰਹ ਪੀ ਕੇ ਦਿਖਾਓ।
ਤੁਸੀਂ ਗੋਹਾ ਸਾਰਾ ਆਪਣੀ ਸ਼ਰਟ ਤੇ ਲਾ ਲਓ, ਹੁਣੇ ਪੀ ਲੂੰਗਾ।
ਸੁਖਣਾ ਮੁੱਛਾਂ ਸੱਚੀ ਜਦੋਂ ਤੇ ਰਵੀ ਕਿ ਜਿੰਨੀਆਂ ਮੁੱਛਾਂ ਤੁਹਾਡੇ ਆਈਆਂ ਵੀ।
ਚਲੋ ਗੋਹਾ ਚੱਕ ਕੇ ਆਪਣੀ ਸ਼ਰਟ ਤੇ ਲਪੇਟ ਦੋ ਮੈਂ ਨਾਲੇ।
ਮੈਂ ਕੋਲ ਬੇਟਾ
ਤੇ ਡੰਗਰ ਲੋਕ ਆ ਜਿਹੜੇ ਇਹਨਾਂ ਨੂੰ ਦੇਖਦੇ ਆ, ਤੇ ਤੁਸੀਂ ਇਹਨਾਂ ਤੋਂ ਆਹ ਸਿੱਖਿਆ ਲੈਂਦੇ ਜੇ। ਇਹ ਬੰਦੇ ਨੂੰ ਨਾ ਬੋਲਣ ਦੀ ਭੋਰਾ ਵੀ ਅਕਲ ਨਹੀਂ ਹੈਗੀ। ਪੈਸਿਆਂ ਨੇ ਇਹਨੂੰ ਅੰਨ੍ਹਿਆ ਕਰ ਦਿੱਤਾ ਹੈ ਇੰਨਾ ਜ਼ਿਆਦਾ ਨਾ, ਇਹਨੂੰ ਕੁਛ ਨਹੀਂ ਸਮਝ ਲੱਗਦੀ ਇਹ ਕੀ ਬੋਲਦਾ ਹੈ। ਮਤਲਬ ਕਿ ਆਪਣੀ ਘਰ ਵਾਲੇ ਨੂੰ ਕਹਿੰਦੇ ਕਿ ਮੱਝ ਦਾ ਮੂਤ ਪੀ ਲਾ। ਇਹ ਗੱਲ ਸਾਨੂੰ ਸੁਣ ਕੇ ਮਤਲਬ ਸ਼ਰਮ ਜਿਹੀ ਆਉਂਦੀ, ਪਰ ਇਹਨਾਂ ਨੂੰ ਬੋਲਣ ਲੱਗਿਆਂ ਨੂੰ ਭੋਰਾ ਵੀ ਸ਼ਰਮ ਨਹੀਂ ਆਉਂਦੀ। ਕੀ ਲਫ਼ਜ਼ ਬੋਲਦੇ ਰਹਿੰਦੇ ਆਪਣੀਆਂ ਘਰ ਵਾਲੀਆਂ ਨੂੰ, ਆਪਣੀਆਂ ਮਾਵਾਂ ਨੂੰ। ਹੱਦ ਹੋਈ ਪਈ ਤੁਹਾਡੇ ਵਾਲੀ। ਬੋਲਣ ਦੀ ਤਾਂ ਅਕਲ ਸਿੱਖ ਲਓ। ਇਹੋ ਜਿਹੀਆਂ ਗੱਲਾਂ ਫਿਰ ਨੈੱਟ ਤੇ ਨਾ ਪਾਇਆ ਕਰੋ ਜੇ ਇਹੀ ਕੁਛ ਕਰਨਾ ਹੁੰਦਾ ਤੇ।
ਤੜਕੇ ਦੀ ਬਸ ਮੈਂ ਨਾਲ ਹੀ ਉਨੇ ਟਾਈਮ 'ਚ ਤੜਕਾ ਲੱਗ ਜੂ, ਉੱਧਰ ਸਾਡੀ ਬਣ ਜੂ ਕੌਫੀ। ਅੱਗ ਮੈਂ ਘੱਟ ਹੀ ਪਾਈ ਹੈ।
ਆ ਗਏ ਤੇ ਅਸੀਂ ਅੱਜ ਕੁੱਤੇ ਭਗਾਈ ਕਰਕੇ ਇੱਧਰ ਡੈਡੀ ਲੱਗਿਆ ਕਣਕ ਪਾਉਣ। ਜੀ ਬੌਸ, ਕੈਸੇ ਹੋ?
ਤੇ ਕਹਿੰਦੇ ਲੋਕੀ ਸਾਨੂੰ ਗਲਤ ਬੋਲਦੇ ਆ, ਤੇ ਗਲਤ ਹੀ ਬੋਲਣਗੇ ਲੋਕੀ। ਆਪਾਂ ਫਿਰ ਵੀ ਕਦੀ ਕਿਸੇ ਨੂੰ ਮਾੜਾ ਨਹੀਂ ਬੋਲਿਆ, ਠੀਕ ਆ ਨਾ? ਪਰ ਆਹ ਗੱਲਾਂ ਦੇਖ ਕੇ ਬੰਦੇ ਨੂੰ ਗੁੱਸਾ ਲੱਗਦਾ ਜਦੋਂ ਤੁਹਾਡੀਆਂ ਹਰਕਤਾਂ ਹੁੰਦੀਆਂ। ਆਪ ਤੂੰ ਵਲੌਗ ਬਣਾਉਂਦੇ ਆਏ ਹਨਾ, ਆਪ ਤੁਸੀਂ ਦੋਵੇਂ ਜੀ ਸਾਰਾ ਦਿਨ ਵਲੌਗ ਬਣਾਉਂਦੇ, ਤੁਹਾਨੂੰ ਕੋਈ ਕੰਮ ਧੰਦਾ ਹੁੰਦਾ ਨਹੀਂ ਆ। ਜੇ ਤੁਹਾਡਾ ਡੈਡੀ ਤੁਹਾਨੂੰ ਇੰਨਾ ਹੀ ਮਾੜਾ ਲੱਗਦਾ ਏ, ਪਰ ਇੰਨਾ ਤਾਂ ਤੁਹਾਨੂੰ ਪਤਾ ਹੀ ਨਾ ਕਿ ਤੁਹਾਡਾ ਪਿਓ ਵਾ, ਇੰਨਾ ਕੁ ਬੰਦੇ ਨੂੰ ਤਰਸ ਆਉਣਾ ਹੀ ਚਾਹੀਦਾ ਏ। ਆਹ ਤੂੰ ਵਲੌਗ ਬਣਾਉਣ ਦਿਆ ਵਾ ਤੇ ਉਹਨੂੰ ਤੂੰ ਕੰਮੇ ਲਾਇਆ ਵਾ। ਮਾੜੀ ਮੋਟੀ ਅਕਲ ਤੇ ਬੰਦੇ ਨੂੰ ਹੋਣੀ ਚਾਹੀਦੀ ਆ। ਆਪ ਕਰ ਲਾ, ਤੈਨੂੰ ਕੀ ਹੋਇਆ?
ਰੱਖਣਾ ਬਾਪ ਤਾਂ ਮੇਰਾ ਬੇਲਖਣਾ।
ਹੋਰ ਕੋਤੀ ਵੀ ਮੈਂ ਹੁਣ ਬੁਖਾਰ ਚੜੇ ਚੜਾਈ ਗੋਲੀਆਂ ਉਹ ਚੁੱਕੇ ਆਈਆਂ ਰੋੜੀਆਂ।
ਕੀ? ਉਹ ਤੂੰ ਤਾਂ ਪੰਗੇ ਲੈਨੀ ਆ ਬਿਨਾਂ ਮਤਲਬ ਤੋਂ।
ਹੋਰ ਪੰਗੇ ਲੈਣੀ ਲੈ।
ਯਾਰ ਆ ਜਿਹੜੀ ਇਹਦੀ ਮੰਮੀ ਆ ਨਾ, ਇਹਨੂੰ ਵੀ ਲੱਗਦਾ ਆਪਣੇ ਘਰ ਵਾਲੇ ਨਾਲ ਕੋਈ ਹੈ ਨਹੀਂ ਆ, ਕੋਈ ਲੈਣਾ ਦੇਣਾ ਹੈ ਨਹੀਂ ਆ। ਉਹਦੀ ਸਾਰਾ ਦਿਨ ਵਿਚਾਰੇ ਦੀ ਬੇਇੱਜ਼ਤੀ ਕਰਦੇ ਰਹਿੰਦੇ। ਯਾਰ ਉਹ ਇੰਨਾ ਵੀ ਨਹੀਂ ਮਾੜਾ ਜਿੰਨੀ ਤੁਸੀਂ ਸਾਰਾ ਦਿਨ ਉਹਦੀ ਬੇਇੱਜ਼ਤੀ ਕਰਦੇ ਜੇ। ਹੱਦ ਹੋਈ ਪਈ ਤੁਹਾਡੇ ਵਾਲੀ। ਸਾਰਾ ਦਿਨ ਆਂਟੀ ਅੰਕਲ ਨੂੰ ਗਲਤ ਬੋਲਦੀ ਰਹਿੰਦੀ ਆ। ਤੁਸੀਂ ਜ਼ਿਆਦਾ ਕੰਮ ਕਰਦੇ ਜੇ, ਅਗਲਾ ਤੇ ਵਿਹਲਾ ਹੀ ਰਹਿੰਦਾ ਹਨਾ।
ਹਾਲੇ ਉਹੀ ਬਹੁਤ ਹੈ।
ਤੂੰ ਪੱਕ ਚੱਕ ਤਾਂ ਤੇਰਾ।
ਸਾਰਾ ਤਾਂ ਖਾ ਗਈ ਦਿਮਾਗ ਮੇਰਾ।
ਲੈ।
ਜੇ ਹੋਊਗਾ ਤਾਂ ਹੀ ਖਾਊਂਗੀ, ਤਾਂ ਖਾਲੀ ਦਾ ਪਿਆ, ਖਾਲੀ ਨੂੰ ਕੀ ਖਾਣਾ।
ਇਹ ਗੱਲ ਕਿਹਦਾ ਖਾਲੀ ਆ ਕਿਹਦਾ ਨਹੀਂ।
ਜਿਹਨੂੰ ਤੂੰ ਕਹਿ ਦੇਣਾ ਕਿ ਸਾਡਾ ਦਿਮਾਗ ਖਾ ਗਈ ਆ, ਉਹਦੇ ਸਿਰ ਤੇ ਤੁਹਾਡਾ ਘਰ ਚੱਲਣ ਦਿਆ ਹੈ, ਠੀਕ ਆ ਨਾ? ਉਹਨੂੰ ਦਿਖਾ ਦਿਖਾ ਕੇ ਤੁਹਾਨੂੰ ਵਿਊ ਤੇ ਪੈਸੇ ਆਉਂਦੇ ਆ। ਸਾਰੀ ਰਾਤ ਤੁਸੀਂ ਮਤਲਬ ਟਿਕਟੋਕ ਦੇ ਲਾਈਵ ਹੁੰਦੇ ਹੋ, ਤੁਹਾਨੂੰ ਭੋਰਾ ਵੀ ਸੰਗ ਸ਼ਰਮ ਨਹੀਂ ਹੈਗੀ। ਹੁਣ ਤੁਸੀਂ ਆਹ ਕੰਮ ਫੜ ਲਿਆ ਨਵਾਂ ਹੀ। ਹੱਦ ਹੋਈ ਪਈ, ਤੁਸੀਂ ਪੈਸਿਆਂ ਵਾਸਤੇ ਇੰਨਾ ਗਿਰ ਸਕਦੇ ਜੇ। ਕੀ ਬੰਦਾ ਹੁਣ ਤੁਹਾਨੂੰ ਬੋਲੇ?
Come on, baby.
ਬਿਲਕੁਲ ਇੰਨਾ ਕੋਈ ਨਹੀਂ ਕਰ ਸਕਦਾ ਜਿੰਨਾ ਤੁਸੀਂ ਕਰਦੇ ਹੋ। ਬਹੁਤ ਆ ਜੀ, ਜਿੰਨਾ ਕਰ ਰਹੇ ਹੋ ਆਪ ਦਾ ਵੀ ਜ਼ਰੂਰੀ ਹੈ। ਮਤਲਬ ਕਹਿੰਦੇ ਜਿੰਨਾ ਤੁਸੀਂ ਆਪਣੇ ਰਿਲੇਟਿਵਸ ਦਾ ਕਰਦੇ ਹੋ, ਉੱਦਾਂ ਕੋਈ ਨਹੀਂ ਕਰਦਾ। ਫਿਰ ਵੀ ਤੁਸੀਂ ਆਪਣੇ ਨਾਲ ਆਪਣੇ ਰਿਲੇਟਿਵਸ ਨੂੰ ਦੇਖਦੇ ਹੋ, ਆਪਣਾ ਵੀ ਜ਼ਰੂਰੀ ਹੈ, ਕੋਈ ਗੱਲ
ਨਹੀਂ ਨਹੀਂ, ਉਹ ਸਿੱਧੀ ਹਿਸਾਬ ਆ, ਮਤਲਬ ਸਾਡੇ ਕਣੀ ਉਂਗਲ ਕਰਨ ਕਣੀ ਪਹਿਲਾਂ ਤੁਸੀਂ ਆਪ ਕਰ ਲਓ, ਸਾਨੂੰ ਬਾਅਦ ਚ ਦੱਸ ਦਿਓ ਨਾ ਕੀ ਕਰਨਾ। ਪਹਿਲਾਂ ਤੁਸੀਂ ਆਪ ਸਾਨੂੰ ਕਰਕੇ ਦੱਸ ਦਿਓ ਵੀ ਅਸੀਂ ਇੰਨਾ ਕੁ ਕਰਤਾ, ਫਿਰ ਮੰਨ ਜਾਂਗੇ ਤੁਹਾਨੂੰ। ਅਸੀਂ ਤਾਂ ਜਿੰਨੇ ਕੁ ਜੋਗੇ ਹੈਗੇ ਆਪਦਾ ਕਰੀ ਜਾਂਦੇ ਹੈਗੇ।
ਆਇਓ ਰੱਬਾ, ਇਹਨੂੰ ਭੋਰਾ ਵੀ ਅਕਲ ਨਹੀਂ ਹੈਗੀ ਇਸ ਬੰਦੇ ਨੂੰ ਕੀ ਬੋਲਣ ਦਿਆ। ਉਹਦੀ ਘਰ ਵਾਲੀ ਕਹਿੰਦੀ ਆ ਕਿ ਆਪਾਂ ਨੂੰ ਮਤਲਬ ਲੋਕੀ ਪਸੰਦ ਕਰਦੇ ਆ ਕਿ ਤੁਸੀਂ ਮਤਲਬ ਸਾਰਿਆਂ ਦਾ ਇੰਨਾ ਕਰਦੇ, ਘਰ ਸਾਂਭਿਆ ਜੋ ਵੀ ਵਗੈਰਾ ਵਗੈਰਾ। ਇਹ ਡੰਗਰ ਨੇ ਇੱਕ ਮਿੰਟ ਦੇ ਵਿੱਚ ਲੋਕਾਂ ਨੂੰ ਰਿਪਲਾਈ ਦੇ ਦਿੱਤਾ, ਤੁਸੀਂ ਪਹਿਲਾਂ ਆਪਣਾ ਸਾਂਭੋ, ਫਲਾਣਾ ਢਿਮਕਣਾ। ਗੱਲ ਕਿਹੜੀ ਹੋਣ ਡਈ ਆ ਤੇ ਇਹ ਗੱਲ ਨੂੰ ਪੁੱਠੇ ਤਰੀਕੇ ਨਾਲ ਲੈ ਗਿਆ। ਉਹ ਪਹਿਲਾਂ ਗੱਲ ਸੁਣ ਲਿਆ ਕਰੋ ਚੰਗੀ ਤਰ੍ਹਾਂ, ਉਹ ਕੀ ਬੋਲਣ ਡਈ ਆ ਡੰਗਰ ਕੇ ਥਾਂ ਦਾ, ਕਿ ਬਸ ਤੇਰਾ ਲੜਨ 'ਚ ਹੀ ਧਿਆਨ ਰਹਿੰਦਾ ਸਾਰਿਆਂ ਨਾਲ। ਭੋਰਾ ਵੀ ਅਕਲ ਨਹੀਂ ਹੈਗੀ ਇਸ ਬੰਦੇ ਨੂੰ ਵੇਖ ਕੇ ਇੰਨਾ ਜ਼ਿਆਦਾ ਗੁੱਸਾ ਚੜ੍ਹਦਾ ਨਾ, ਕੀ ਦੱਸਾਂ ਤੁਹਾਨੂੰ।
मैं गाली नहीं दे सकता।
नहीं, गाली नहीं देना।
फैमिली फैमिली देखती है, वरना मैं ऐसे ऐसे गाली दूं, ऐसे ऐसे गाली दूं ना, जिंदगी भर याद रखेंगे।
ਘਰ ਬਾਰ ਸੰਭਾਲ ਸਕਦਾ। ਕਹਿੰਦੇ ਕੱਲ੍ਹ ਨੂੰ ਤੁਹਾਡੇ ਵੀ ਬੱਚੇ ਹੋਣੇ, ਉਹਨਾਂ ਦੇ ਫਿਊਚਰ ਬਾਰੇ ਵੀ ਤੁਸੀਂ ਸੋਚੋ।
ਉਹਨਾਂ ਦਾ ਤਾਂ ਅਸੀਂ ਸੋਚਿਆ ਨਹੀਂ ਹਾਲੇ ਤੱਕ।
ਨਹੀਂ ਤਾਂ ਦੀਦੀ ਨੇ, ਚਲੋ ਠੀਕ ਹੈ ਦੀਦੀ, ਹਰੇਕ
6 ਸਾਲ ਹੋ ਜਾਣੇ ਵਿਆਹ ਨੂੰ, ਹਾਲੇ ਤੱਕ ਅਸੀਂ ਆਪਣੇ ਘਰ ਬਾਰ ਦੀ ਉਲਝੇ ਪਏ ਹਾਂ, ਜਵਾਕਾਂ ਦਾ ਤਾਂ ਸੋਚਿਆ ਵੀ ਨਹੀਂ।
ਸਾਲ ਹੋ ਗਏ ਸਾਡੇ ਵਿਆਹ ਨੂੰ।
ਨਹੀਂ ਸੋਚਿਆ ਆਪਣੇ ਬੱਚਿਆਂ ਬਾਰੇ ਤੇ ਸੋਚ ਲਓ, ਚੰਗੇ ਰਹੋਗੇ। ਆ ਕੁੱਤ ਕਲੇਸ਼ ਜਿਹਾ ਛੱਡੋ, ਵਲੌਗ ਬਣਾਉਣੇ ਛੱਡੋ ਤੇ ਆਪਣੇ ਫਿਊਚਰ ਬਾਰੇ, ਆਪਣੀ ਲਾਈਫ ਬਾਰੇ, ਆਪਣੇ ਬੱਚਿਆਂ ਬਾਰੇ ਸੋਚੋ, ਠੀਕ ਹੈ ਨਾ? ਹੁਣ ਆਪ ਹੀ ਤੂੰ ਲੋਕਾਂ ਨੂੰ ਦੱਸਣ ਦਿਆ, ਸਾਨੂੰ ਦੱਸਣ ਦੀ ਲੋੜ ਨਹੀਂ, ਠੀਕ ਆ?
ਬੋਲਣਾ ਚਾਹੁੰਦਾ ਵੀ ਉਹ ਦਿਖਾ ਕੇ ਵੀਡੀਓ ਬਣਾਉਣੇ ਹੋ। ਬਾਈ ਆ ਸਾਡੀਆਂ ਨਾਰਮਲ ਵੀਡੀਓ ਹੁੰਦੀਆਂ ਨੇ ਸ਼ੂਟਾਂ ਦੇ ਵਿੱਚ, ਤੇ ਉਹ ਜਿਹੜੀਆਂ ਦਿਖਾਉਂਦੀਆਂ ਨੇ ਨਾ, ਉਹ ਤੁਹਾਡੀਆਂ ਹੀ ਨੇ। ਮੈਂ ਸਿੱਧੀ ਜਿਹੀ ਗੱਲ ਦੱਸ ਦਿੰਦਾ, ਮੈਨੂੰ ਪਤਾ ਬੋਲਦੇ ਵੀ ਕੌਣ ਹੋਗੇ, ਠੀਕ ਆ? ਸਭ ਤੋਂ ਵੱਧ ਛੱਡੋ, ਗੱਲਾਂ ਵੱਧ ਜਾਂਦੀਆਂ ਨੇ ਬਿਨਾਂ ਮਤਲਬ ਤੋਂ ਲਾਇਓ, ਸਾਰੀਆਂ ਤਕੜੇ ਘਰ ਦੇ ਹੀ ਨੇ ਜਿਹੜੇ ਦਿਖਾਉਂਦੀਆਂ ਨੇ, ਤੇ ਉਹਨਾਂ ਨੂੰ ਤੁਸੀਂ ਦੇਖਿਆ ਕਰੋ, ਸਾਨੂੰ ਨਾ ਦੇਖਿਆ ਕਰੋ ਜੇ ਅਸੀਂ ਇਹ ਕੁਝ ਦਿਖਾਉਣੇ ਆ, ਠੀਕ ਆ?
ਬੋਲਣ ਦਿਆ ਏ ਕਿ ਮਤਲਬ ਜੋ ਵੀ ਹਨਾ ਗਲਤ ਮਲਤ ਜੋ ਵੀ ਬਣਾਉਂਦੇ, ਰੀਲਾਂ ਵੀਡੀਓ ਪਾਉਂਦੇ, ਇਹ ਮੀਤੀ ਉਹਨਾਂ ਨੂੰ ਆਖਣ ਦਿਆ ਏ। ਉਹਨਾਂ ਦਾ ਤਾਂ ਕਿੱਤਾ, ਉਹਨਾਂ ਨੇ ਤੇ ਆਪਣੇ ਆਪ ਨੂੰ ਮੰਨਿਆ ਵਾ ਕਿ ਅਸੀਂ ਕਬੂਲ ਕੀਤਾ ਹੈ ਕਿ ਅਸੀਂ ਤੇ ਮਤਲਬ ਹੈਗੀਆਂ ਵਾ ਇਹੋ ਜਿਹੀਆਂ, ਅਸੀਂ ਤੇ ਇਹੋ ਵੀਡੀਓ ਪਾਵਾਂਗੀਆਂ। ਤੁਸੀਂ ਵੀ ਮੰਨ ਲਓ ਕਿ ਅਸੀਂ ਇੱਦਾਂ ਦੇ ਹੀ ਆ ਤੇ ਅਸੀਂ ਵਲੌਗ ਇੱਦਾਂ ਦੇ ਬਣਾਵਾਂਗੇ, ਗੰਦੇ ਪਿੱਲੇ ਜੋ ਵੀ ਸਾਡੀ ਬੋਲੀ ਇੱਦਾਂ ਦੀ, ਅਸੀਂ ਇੱਦਾਂ ਹੀ ਬੋਲਾਂਗੇ। ਫਿਰ ਲੋਕੀ ਤੁਹਾਨੂੰ ਆਪੇ ਨਾ ਕੁਛ ਬੋਲਣ ਹਨਾ, ਤੇ ਤੁਸੀਂ ਆਪਣੀਆਂ ਗਲਤੀਆਂ ਖੁਦ ਕਰਦੇ ਜੇ, ਲੋਕਾਂ ਨੂੰ ਆਣ ਕੇ ਇੱਥੇ ਗਿਆਨ ਦਿੰਦੇ ਜੇ।
ਪਤਾ ਨਹੀਂ ਆ ਪਿੱਛੇ ਜੇ ਕਮੈਂਟ ਆਏ ਪਏ ਤੇ ਕੀ ਕੀ ਕੁਝ ਬੋਲਿਆ। ਉਹ ਸ਼ਰਮ ਕਰ ਲਾ ਤੂੰ, ਤੂੰ ਵੀ ਤਾਂ ਇੱਕ ਆਪਣੀ ਮਾਂ ਦੇ ਢਿੱਡੋਂ ਜੰਮਿਆ। ਤੇਰੀ ਮਾਂ ਵੀ ਤਾਂ ਫਿਰ ਆਈਂ ਹਜ਼ਾਰ ਹਜ਼ਾਰ ਰੁਪਏ ਨੂੰ ਵਿਕਦੀ ਹੋਣੀ ਹੈ ਪਿੰਡ ਦੇ ਵਿੱਚ, ਜਿਵੇਂ ਤੂੰ ਮੇਰੀ ਮਾਂ ਨੂੰ ਬੋਲਦਾ ਪਿਆ ਸੀ।
ਚਲ ਕੋਈ ਗੱਲ ਨਹੀਂ, ਹਰੇਕ ਦੀ ਆਪਣੀ ਆਪਣੀ ਸੋਚ ਹੁੰਦੀ ਹੈ, ਅਸੀਂ ਤਾਂ ਇਹੀ
ਬਈ ਮੈਂ ਤਾਂ ਇਹ ਗੱਲ ਕਹਿਣਾ, ਪਹਿਲਾਂ ਸਾਨੂੰ ਬੋਲਣ ਤੋਂ ਪਹਿਲਾਂ ਨਾ ਤੂੰ ਆਪਣੀ ਮਾਂ ਨੂੰ ਪੁੱਛ ਕੇ ਦੇਖ ਲਈ ਵੀ ਤੂੰ ਵੀ ਮੰਮੀ ਜਾਂ ਮੰਮੀ ਮਾਤਾ ਜੋ ਵੀ ਕਹਿਣਾ ਹੋਗਾ ਵੀ ਹਜ਼ਾਰ ਹਜ਼ਾਰ ਨੂੰ ਪਿੰਡ 'ਚ ਵਿਕਦੀ, ਤੂੰ ਮੇਰੀ ਮਾਂ ਨੂੰ ਕਹਿਣਾ, ਸ਼ਰਮ ਆਉਣੀ ਚਾਹੀਦੀ ਤੈਨੂੰ ਬੋਲਦੇ ਨੂੰ।
ਚਲੋ ਪਹਿਲੀ ਗੱਲ ਤਾਂ ਕਿਸੇ ਦੇ ਮਾਂ ਪਿਓ ਨੂੰ ਮਤਲਬ ਕਿਸੇ ਨੂੰ ਵੀ ਗਲਤ ਨਹੀਂ ਬੋਲਣਾ ਚਾਹੀਦਾ। ਜਿਵੇਂ ਆਪਾਂ ਨੂੰ ਆਪਣੇ ਮਾਂ ਪਿਓ ਪਿਆਰੇ, ਐਵੇਂ ਅਗਲੇ ਨੂੰ ਆਪਣੇ ਮਾਂ ਪਿਓ ਪਿਆਰੇ ਹੁੰਦੇ ਆ, ਹਨਾ। ਕਿਸੇ ਦੇ ਮਾਂ ਪਿਓ ਨੂੰ ਗਲਤ ਨਹੀਂ ਬੋਲਣਾ ਚਾਹੀਦਾ, ਇਹ ਤੇ ਆਪਾਂ ਵੀ ਸਹਿਮਤ ਆ। ਜਿਹੜਾ ਗਲਤੀ ਕਰਦਾ, ਜਿਹੜਾ ਗਲਤ ਬੋਲਦਾ, ਉਸੇ ਨੂੰ ਬੋਲਿਆ ਜਾਵੇ। ਕਿਸੇ ਦੇ ਮਾਂ ਪਿਓ, ਭੈਣ ਭਰਾ ਬਾਰੇ ਮਤਲਬ ਕਿਸੇ ਨੂੰ ਗਲਤ ਨਾ ਬੋਲੋ, ਆਪਾਂ ਤਾਂ ਇਹੀ ਕਹਿੰਦੇ ਆ, ਹਨਾ। ਦੂਸਰੀ ਗੱਲ, ਜੇ ਬੰਦੇ ਨੇ ਤੈਨੂੰ ਕਮੈਂਟ ਕੀਤਾ ਸੀ ਕਿ ਤੇਰੀ ਮਾਂ ਇੱਦਾਂ ਹੈ ਜਾਂ ਕਿੱਦਾਂ ਵੀ, ਹਨਾ, ਉਹ ਇੱਕ ਕਮੈਂਟ ਸੀ, ਉਹ ਮਤਲਬ ਕਿ ਤਾਂ ਕਿਸੇ ਨੇ ਦੇਖਿਆ ਵੀ ਆ ਕਿ ਨਹੀਂ ਵੀ ਦੇਖਿਆ। ਕਈ ਇਗਨੋਰ ਕਰ ਦਿੰਦੇ, ਨਹੀਂ ਵੀ ਕਈ ਇੰਨੇ ਕਮੈਂਟ ਪੜ੍ਹਦੇ ਤੁਹਾਡੇ, ਜਿਵੇਂ ਕਮੈਂਟ ਕਮੁੰਟ ਕਾਫੀ ਆਉਂਦੇ ਆ, ਕਈਆਂ ਨੇ ਨਹੀਂ ਵੀ ਦੇਖਿਆ ਹੋਊਗਾ।
ਪਰ ਤੂੰ ਜਿਹੜੀ ਆ ਵੀਡੀਓ ਬਣਾ ਕੇ ਪਾਤੀ ਆ ਕਿ ਤੂੰ ਮੇਰੇ ਮਾਂ ਬਾਰੇ ਇੱਦਾਂ ਬੋਲਦਾ ਜਾਂ ਕੁਛ ਵੀ ਲਾ ਲਓ, ਤੂੰ ਆਪਣੀ ਮਾਂ ਦਾ ਜਲੂਸ ਖੁਦ ਕੱਢਣ ਦਿਆ ਏ। ਤੂੰ ਬੋਲ ਕੇ ਵੀਡੀਓ ਪਾ ਕੇ ਤੇ ਲੋਕਾਂ ਨੂੰ ਦੱਸਣ ਦਿਆ ਵਾ ਕਿ ਮੇਰੀ ਮਾਂ ਨੂੰ ਕੋਈ ਲੋਕੀ ਇੱਦਾਂ ਗਲਤ ਬੋਲਦੇ ਆ, ਹਨਾ। ਇਹਦਾ ਮਤਲਬ ਇਹੀ ਹੈ ਕਿ ਤੇਰੇ ਦਿਮਾਗ ਦਮੂਗ ਦੇ ਵਿੱਚ ਫਰਕ ਆ, ਤੈਨੂੰ ਬੋਲਣ ਦੀ ਵੀ ਨਹੀਂ ਅਕਲ ਹੈਗੀ। ਤੂੰ ਆਪਣੀ ਮਾਂ ਦਾ ਜਲੂਸ ਖੁਦ ਕੱਢ ਰਿਹਾ ਡੰਗਰਾ। ਕਮੈਂਟ ਜਿਹੜਾ ਕੋਈ ਦੇਖੂਗਾ, ਪਰ ਵੀਡੀਓ ਤਾਂ ਤੇਰੀ ਸਾਰੀ ਵੇਖਣਗੇ ਨਾ ਲੋਕ।
बात तो सही है।
ਕਦੋਂ ਤੂੰ ਕਿਸੇ ਦੇ ਥੱਲੋਂ ਕੱਢ ਕੇ ਲਿਆ, ਮੈਂ ਤਾਂ ਸਿੱਧਾ ਹੋਣਾ ਅੱਜ ਲੈ ਇੱਕ ਵੀ ਕਲਿੱਪ ਨਾ ਕੱਟਿਓ, ਜਾਂ ਫਿਰ ਤੁਹਾਡੇ ਆਪਦੇ ਬਾਪ ਨੂੰ ਪੁੱਛ ਲਈ ਤੇਰੀ ਮਾਂ ਨੂੰ ਕਿਤੋਂ ਕੱਢ ਕੁੱਟ ਕੇ ਤਾਂ ਨਹੀਂ ਲੈ ਕੇ ਆਦੀ ਕਿਸੇ ਦੇ ਥੱਲੋਂ, ਜਿਵੇਂ ਤੂੰ ਮੇਰੀ ਮਾਂ ਨੂੰ ਬੋਲਦਾ ਪਿਆ। ਸ਼ਰਮ ਕਰ ਲਿਆ ਕਰ ਮਾੜੀ।
ਚੱਲ ਜਿਨ੍ਹਾਂ ਨੇ ਕਮੈਂਟ ਕੀਤਾ ਹੈ, ਗਲਤ ਕਮੈਂਟ ਕੀਤਾ, ਸਹੀ ਕਮੈਂਟ ਕੀਤਾ, ਸਾਨੂੰ ਨਹੀਂ ਪਤਾ। ਬਾਕੀ ਉਹਨਾਂ ਨੂੰ ਨਹੀਂ ਸ਼ਰਮ ਹੈਗੀ, ਤੂੰ ਹੀ ਸ਼ਰਮ ਕਰ ਲਾ, ਤੂੰ ਸ਼ਰਮ ਕਰ ਲਾ। ਤੂੰ ਕਿਉਂ ਵੀਡੀਓ ਬਣਾ ਕੇ ਪਾਉਣ ਦਿਆ ਵਾ? ਹੱਦ ਹੋਈ ਪਈ ਤੇਰੇ ਵਾਲੇ। ਇਹ ਕਲਿੱਪ ਨਾ ਕੱਟਿਓ। ਉਹ ਕਲਿੱਪ ਅਸੀਂ ਨਾਲੇ ਤੇਰੀ ਕਿੱਥੋਂ ਕੱਟ ਲਾਂਗੇ? ਸਾਡੇ ਕੋਲ ਤਾਂ ਪੂਰੀ ਪ੍ਰੋਪਰ ਵੀਡੀਓ ਆਉਣੀ ਹੈ, ਅਸੀਂ ਕਲਿੱਪ ਕਿਵੇਂ ਕੱਟ ਲਾਂਗੇ? ਤੂੰ ਕੱਟਣੀ ਆ, ਤੂੰ ਐਡ ਕਰਨੀ ਆ, ਇਹ ਤੂੰ ਸੋਚਣਾ ਡੰਗਰਾ। ਤੂੰ ਕੀ ਬੋਲੀ ਜਾਣਾ, ਤੈਨੂੰ ਕੁਝ ਨਹੀਂ ਸਮਝ ਲੱਗਣ ਦੀ। ਤੈਨੂੰ ਪੈਸਿਆਂ ਨੇ ਅੰਨ੍ਹਿਆ ਕਰ ਦਿੱਤਾ।
ਥੋੜਾ ਆਪਾਂ ਬਿਜ਼ੀ ਚੱਲ ਰਹੇ ਹਾਂ ਕਿ ਤੁਹਾਡੇ ਲਈ ਹੋਰ ਸਰਪ੍ਰਾਈਜ਼ ਹੈ, ਇਸ ਕਰਕੇ ਸਾਡਾ ਟਾਈਮ ਨਹੀਂ ਲੱਗਦਾ ਬਲੌਗ ਸ਼ੂਟ ਕਰਨ ਦਾ। ਤੇ ਛੋਟੇ ਛੋਟੇ ਬਲੌਗ ਆ, ਹਫ਼ਤਾ ਇੱਕ ਹੋਰ ਐਡਜਸਟ ਕਰ ਲਓ, ਜਿੱਥੇ ਇੰਨਾ ਕੀਤਾ ਇੱਕ ਹੋਰ ਤੁਹਾਡੇ ਲਈ ਧਮਾਕੇਦਾਰ ਸਰਪ੍ਰਾਈਜ਼ ਹੈ। ਚਲੋ ਸਾਰੇ।
ਧਮਾਕੇਦਾਰ ਵਲੌਗ ਤੁਹਾਡੇ ਕੀ ਹੁੰਦੇ ਆ? ਆਪਸ ਦੇ ਵਿੱਚ ਹੀ ਤੁਸੀਂ ਲੜੇ ਲੁੜੀ ਜਾਂਦੇ, ਆਪਸ 'ਚ ਇੱਕ ਦੂਜੇ ਦੀ ਬੇਇੱਜ਼ਤੀ ਕਰੀ ਜਾਂਦੇ ਹੋ, ਮਾਂ ਦੀ ਕਰੀ ਜਾਂਦੇ ਜੇ, ਕੋਈ ਕਿਸੇ ਦੀ ਬੇਇੱਜ਼ਤੀ ਕਰੀ ਜਾਂਦਾ, ਲੜੀ ਜਾਂਦੇ ਜੇ, ਲੋਕਾਂ ਨੂੰ ਰਿਪਲਾਈ ਦੇਣ ਆ ਜਾਂਦੇ ਜੇ, ਬੈਡ ਕਮੈਂਟ ਵੀ ਕਰਨਾ ਲੋਕਾਂ ਨੇ, ਸਹੀ ਕਮੈਂਟ ਵੀ ਕਰਨੇ ਆ। ਤੁਹਾਨੂੰ ਅੱਗੇ ਵੀ ਕਿਹਾ ਕਮੈਂਟ ਆਫ ਕਰਦਿਆ ਕਰੋ ਜਾਂ ਵੀਡੀਓ ਨਾ ਪਬਲਿਕ ਕਰਿਓ। ਜਦੋਂ ਤੁਸੀਂ ਵੀਡੀਓ ਪਬਲਿਕ ਕਰਨੀ ਆ, ਫਿਰ ਲੋਕਾਂ ਨੇ ਤਾਂ ਭਈ ਤੁਹਾਡੀਆਂ ਵੀਡੀਓ ਦੇਖਣੀਆਂ ਹੀ, ਉਹਨਾਂ ਨੇ ਚੰਗੇ ਵੀ ਕਹਿਣਾ, ਮਾੜਿਆਂ ਵੀ ਕਹਿਣਾ। ਆਪਾਂ ਕਿਸੇ ਨੂੰ ਕੁਛ ਨਹੀਂ ਕਹਿ ਸਕਦੇ, ਉਹਨਾਂ ਸਗੋਂ ਆਪਣੀ ਵੀਡੀਓ ਟਾਈਮ ਕੱਢ ਕੇ ਦੇਖਦੇ ਆ। ਅਗਲੇ ਨੂੰ ਇੰਨਾ ਗਲਤ ਨਾ ਬੋਲਿਆ ਕਰੋ। ਦੂਸਰੀ ਗੱਲ, ਤੂੰ ਕਿੱਥੋਂ ਮਤਲਬ ਵਿਹਲੀ ਹੋਣਾ ਵਾ? ਤੂੰ ਟਿਕਟੋਕ ਤੇ ਸਾਰਾ ਦਿਨ ਲੱਗੀ।